ਇਹ ਨੰਬਰ ਜਾ ਰਿਹਾ ਜੀ 2527 ਨੰਬਰ, ਗੁਰੀ ਜਰਸੀ ਡੇਅਰੀ ਫਾਰਮ। ਇਹਨਾਂ ਨੂੰ ਲੋਕ ਜਾਣਦੇ ਹੀ ਜਰਸੀ ਦੇ ਨਾਮ ਤੋਂ ਨੇ।
ਹੈ ਓਏ, ਇਹਦੀ ਅੱਗੇ ਵੀ ਆਈ ਹੈ, ਪਹਿਲੇ ਤੇ ਆਈ ਹੈ ਕੱਲ ਨਾ ਵੈੜ।
ਉਹ ਜਵਾਕ ਹੀ ਦੇਖਣ ਉਠਾਤਾ ਉਹਨੇ ਤਾਂ।
ਇਹਦੀ ਕੱਲ ਪਹਿਲੇ ਤੇ ਆਈ ਹੈ ਜਰਸੀ ਵੈੜ ਆ ਜਾਂ।
ਹਾਂ, ਦੋਨਾਂ ਖੀਰੀਆਂ ਜਾ।
ਲਓ ਜੀ, ਚੌਥਾ ਨੰਬਰ ਜਾ ਰਿਹਾ 2118 ਨੰਬਰ, ਭਗਵਾਨ ਸਿੰਘ ਸਨ ਆਫ ਗੁਰਜੰਟ ਸਿੰਘ, ਕਾਲੇ ਕੇ, ਜ਼ਿਲ੍ਹਾ ਮੋਗਾ। ਤਾੜੀਆਂ ਜੀ।
ਉਹਨਾਂ ਦੀ ਆ ਗਈ ਤਿੰਨਾਂ ਚ ਫੇਰ ਇੱਕ ਦੋ ਤਿੰਨ ਲਈ ਫਿਰਦੇ ਆ ਉਹ।
ਦਾਲ ਦਾਲ ਦਾਲ।
ਉਹ ਫਤਿਹ ਖੜਾ ਓਏ, ਫਤਿਹ ਖੜਾ ਲੱਗ ਗਿਆ ਉਹ ਮੈਂ ਨੱਕਣ ਲੱਗ ਗਿਆ।
ਲਓ ਜੀ, ਹੁਣ ਮੈਦਾਨ ਦੇ ਵਿੱਚ ਤਿੰਨ ਬਾਕੀ ਨੇ। ਤਿੰਨਾਂ ਦਾ ਨਾਮ ਮੈਂ ਨਹੀਂ ਲੈਣਾ।
ਕੱਟ ਕੇ ਬਣਾ।
ਨਹੀਂ, ਮੈਂ ਤਾਂ ਹੀ ਚੱਲੂ।
ਉਹ ਯਾਰ ਛੋਟੀ ਬਣ
ਉਹ ਜੱਜ ਸਾਹਿਬਾਨ ਆਪ ਦੱਸਣਗੇ ਕਿ ਕਿਹੜੀਆਂ ਖੂਬੀਆਂ ਉਹਨਾਂ ਨੇ ਉਹ ਵੱਛੀਆਂ ਦੇ ਵਿੱਚ ਦੇਖੀਆਂ। ਇੱਕ ਵਾਰ ਓਵਰਆਲ ਉਹਨਾਂ ਦੇ ਕਰੈਕਟਰਾਂ ਬਾਰੇ ਦੱਸਣਗੇ ਤੇ ਫਿਰ ਉਹ ਆਪ ਉਹਨਾਂ ਦੀ ਸਿਲੈਕਸ਼ਨ ਕਰਕੇ ਦੇਣਗੇ।
ਚਾਚਾ ਲੈ ਆ ਫਿਰ ਇੰਨਾ ਜਾ ਅੱਗੇ ਨੂੰ।
ਲਿਆਵਾਂਗੇ ਆਪਾਂ ਵੀ।
ਦੱਸ ਕਿਹੜੀ ਹੈ ਪਹਿਲੇ ਤੇ? ਪਹਿਲੇ ਤੇ ਹੈਗੀ ਆ।
ਆਹ ਹੋਊਗੀ।
ਤੂੰ ਤਾਂ ਗੱਪ ਮਾਰਦਾ।
So, ladies and gentlemen, here in the middle of the ring, our top All three heifers with
ਦੂਜੇ ਤੇ ਹੈਗੀ ਵੱਡੀ, ਤੀਜੇ ਤੇ ਹੈਗੀ ਨਿੱਕੀ।
ਤੇਰੇ ਲੱਫੇ ਬਹਿਣਗੇ, ਗਲਤ ਹੋ ਗਿਆ।
hard tops, Deep rib, and good quality feeder legs.
ਸਾਰੇ ਵੀਰਾਂ ਤੇ ਭੈਣਾਂ ਨੂੰ ਜੀ ਆਇਆਂ ਜੀ। ਇਸ ਰਿੰਗ ਦੇ ਵਿੱਚ ਜਿਹੜੀਆਂ ਟੌਪ ਦੀਆਂ ਤਿੰਨ ਜਰਸੀ ਹੀਫਰ ਜਿਹੜੀਆਂ ਖੜੀਆਂ ਨੇ, ਜਿਨ੍ਹਾਂ ਦੀ ਜਿਹੜੀ ਟੌਪ ਬਰੀਡ, ਟੌਪ ਉਹਨਾਂ ਦੀ ਲੈਗ, ਟੌਪ ਉਹਨਾਂ ਦੇ ਹੂਫ, ਜਿਹੜੀਆਂ ਇਸ ਸਿਲੈਕਸ਼ਨ ਦੇ ਵਿੱਚ ਆਈਆਂ ਨੇ।
ਜਿਹੜੀ ਉਹ ਨਿੱਕੀ ਆ ਉਹਦਾ ਤਾਂ ਪਹਿਲੇ ਤੇ ਆ ਜੇ।
ਲਓ ਵੀ ਝੋਲਾਂ ਦੀ ਵਾਰੀ ਆ ਗਈ ਹੁਣ। ਝੁੱਲ ਤੱਕ ਪਹੁੰਚਣ ਦਾ ਬਹੁਤ ਜ਼ੋਰ ਲੱਗਦਾ ਬਾਈ। ਲਓ ਵੀ ਮਿਸਟਰ ਐਲਬਰਟ ਤੇ ਉਹਦੀ ਟੀਮ
ਥੋੜੀਆਂ ਜਿਹੀਆਂ ਤਾੜੀਆਂ ਜੀ, ਜੱਜਾਂ ਦੀ ਵੀ ਹੌਸਲਾ ਅਫਜ਼ਾਈ ਚਾਹੀਦੀ ਆ।
ਵਾਹ ਜੀ ਵਾਹ।
ਆਵਾਜ਼ ਉੱਚੀ ਜੀ।
ਸੀਟੀਆਂ ਸੂਟੀਆਂ ਵੀ ਮਾਰਦੇ ਕਰੋ ਜਿਹਨੂੰ ਆਉਂਦੀ ਹੈ।
ਸੀਟੀ, ਲਲਕਾਰੇ, ਚੀਕਾਂ ਜੋ ਮਾਰ ਸਕਦੇ ਮਾਰੋ ਜੀ। ਆਵਾਜ਼ ਉੱਚੀ ਕਰੋ ਜੀ ਮਿਊਜ਼ਿਕ ਦੀ। ਚੱਕੋ ਜੀ ਕੰਮ। ਦੇਖੋ ਜੀ, 3 ਨੰਬਰ ਕਿਹਦੇ ਤੇ ਜਾਂਦਾ। ਬੱਚੀ ਕਹਿੰਦੀ ਮੈਂ 3 ਨੰਬਰ ਪਵਾਉਣਾ ਨਹੀਂ, ਕਹਿੰਦੀ ਨੰਬਰ ਪਹਿਲਾ ਚਾਹੀਦਾ ਮੈਨੂੰ, ਪਰ ਨਹੀਂ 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 ਨਹੀਂ। 3 ਨੰਬਰ ਗਿਆ ਜੀ 2505 number Manjinder Singh son of Mangal Singh, ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ ਜੀ। ਗੁਰਦਾਸਪੁਰੀਏ ਲੈ ਕੇ ਜੀ 3 ਨੰਬਰ।
ਫਸਟ ਦੀ ਤਿਆਰੀ ਹੈ, ਫਸਟ ਦੀ ਬਾਈ। ਫਸਟ ਵਾਲਾ ਕਾਇਮ ਹੋ ਜਾਓ ਹੁਣ ਬਾਈ। ਮਾੜਾ ਜਿਹਾ ਆਪਣੇ ਟੈਗ ਸਟੇਜ ਵੱਲੋਂ ਕਰੋ ਜਿਹਨੇ ਪਾਇਆ ਵਾ ਟੈਗ।
ਲਓ ਜੀ, ਧੜਕਣ ਤੇਜ਼ ਹੁੰਦੀ ਜਾ ਰਹੀ ਹੈ, ਕਿਹੜੀ ਲੈ ਕੇ ਜਾਊਗੀ?
ਲਓ ਜੀ, ਇੱਕ ਨੰਬਰ ਲੈ ਗਈ ਜੀ ਕਾਰਤਿਕ ਡੇਅਰੀ ਫਾਰਮ, ਕਰੀਮਪੁਰ, SBS ਨਗਰ। ਇਹਨੂੰ ਕਹਿੰਦੇ ਨੇ ਜੀ ਉਮਰਾਂ ਨੇ ਛੋਟੀਆਂ ਤੇ ਕਾਰਨਾਮੇ ਵੱਡੇ ਆ, ਕਹਿੰਦੇ ਤੇ ਕਹਾਉਂਦੇ ਕੰਡੇ ਪਹਿਲੀਆਂ ਚ ਕੱਢੇ ਆ। ਪਹਿਲਾ ਨੰਬਰ ਜੀ ਕਾਰਤਿਕ ਡੇਅਰੀ ਫਾਰਮ, 2517 ਨੰਬਰ ਟੈਗ। ਦੂਜਾ ਨੰਬਰ ਜੀ 2530 number tag, Narinder Chaudhary son of Manohar Lal, Udhanwal ਪਿੰਡ ਹੈ ਜੀ, SBS ਨਗਰ ਜ਼ਿਲ੍ਹਾ। ਸਾਰੇ ਵਿਜੇਤੂਆਂ ਨੂੰ, ਸਾਰੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ ਵਾਲੇ ਕਿਸਾਨ ਵੀਰਾਂ ਦਾ, ਸਾਰਿਆਂ ਨੂੰ।